ਹਾਂ ਵੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿਹੜੇ ਤੁਸੀਂ ਵੀਡੀਓ ਦੇ ਵਿੱਚ ਜਾਨਵਰ ਦੇਖ ਰਹੇ ਹੋ, ਇਹ ਸਾਰੇ ਹੈਗੇ ਆ ਵਿਕਾਊ, ਠੀਕ ਆ। ਤੇ ਕੁੱਲ 18-20 ਜਾਨਵਰ ਆ। ਜਾਨਵਰ ਥੋੜ੍ਹੇ ਲਿੱਸੇ ਆ, ਬਾਈ ਤੋਂ ਸੇਵਾ ਨਹੀਂ ਹੋਈ। ਤੇ ਜਾਨਵਰ ਸਾਰੇ ਵੇਚਣੇ ਆ ਵੀਰ ਨੇ, ਠੀਕ ਆ। ਅਬੋਹਰ ਫਾਜ਼ਿਲਕਾ ਏਰੀਆ ਵੀਰ ਦਾ। ਤੇ ਜੋ ਨੰਬਰ ਦੇਵਾਂਗੇ ਆਪਾਂ, ਤੁਸੀਂ ਉਹ 'ਤੇ ਫੋਨ ਕਰਕੇ ਜਾਨਵਰਾਂ ਦੀ ਡਿਟੇਲ ਲੈ ਕੇ ਸਾਰੇ ਲੈਣੇ ਆ, ਸਾਰੇ ਲੈ ਸਕਦੇ ਹੋ। ਜੇ ਕੋਈ ਦੋ ਦੋ ਚਾਰ ਚਾਰ ਕਰਕੇ ਲੈਣੇ, ਦੋ ਦੋ ਚਾਰ ਚਾਰ ਕਰਕੇ ਵੀ ਲੈ ਸਕਦੇ ਹੋ, ਠੀਕ ਆ। ਤੇ ਵੀਡੀਓ ਨੂੰ ਪੂਰੀ ਦੇਖ ਲਿਆ ਕਰੋ, ਠੀਕ ਆ। ਜਿਹੜੇ ਵੀਰ ਨਵੇਂ ਆ, ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲਿਆਉਂਦੇ ਰਹਿੰਦੇ ਹਾਂ ਜਾਨਵਰ ਸੇਲ ਵਾਲੀਆਂ, ਤੇ ਇਸ ਲਈ ਤੁਸੀਂ ਚੈਨਲ ਨਾਲ ਜੁੜ ਜਾਓ ਆਪਣੇ ਨਾਲ, ਤਾਂ ਜੋ ਤੁਹਾਡੇ ਤਾਈਂ ਪਹਿਲਾਂ ਹੀ ਵੀਡੀਓ ਪਹੁੰਚ ਜਾਏ। ਜੇ ਕਿਸੇ ਬੰਦੇ ਨੇ ਨਵੇਂ ਨੇ ਜਾਨਵਰ ਲੈਣੇ ਆ, ਤਾਂ ਪੜਤੇ ਵਾਲੇ ਜਾਨਵਰਾਂ ਦੀ ਵੀਡੀਓ ਪਾਉਣੇ ਹੁੰਦੇ ਆਪਾਂ, ਜਿਹੜੇ ਤੁਹਾਨੂੰ ਘੱਟ ਰੇਟ 'ਤੇ ਮਿਲ ਜਾਣ, ਠੀਕ ਆ। ਤੇ ਇਹ ਤੁਸੀਂ ਜਾਨਵਰ ਲੈ ਸਕਦੇ ਹੋ ਬਾਈ ਨਾਲ ਫੋਨ 'ਤੇ ਗੱਲ ਕਰਕੇ। ਤੇ ਐਡਰੈਸ ਪਤਾ ਤੁਸੀਂ ਸਾਰਾ ਫੋਨ 'ਤੇ ਡਿਟੇਲ ਲੈ ਲਿਓ ਵੀਰ ਨੂੰ, ਠੀਕ ਆ। ਵੀ ਕਿਹੜੀ ਜਗ੍ਹਾ ਤੋਂ ਆ ਵੀਰ, ਕਿਹੜਾ ਪਿੰਡ ਆ, ਕਿਹੜਾ ਸ਼ਹਿਰ ਨੇੜੇ ਪਊਗਾ, ਸਾਰੀ ਡਿਟੇਲ ਤੁਹਾਨੂੰ ਵੀਰ ਦੇ ਦੂਗਾ। ਤੇ ਬੱਕਰੀਆਂ ਦੇ ਮਗਰ ਬੱਚੇ ਹੈਗੇ ਆ, ਠੀਕ ਆ। ਬੱਕਰੀਆਂ ਸਾਰੀ ਡਿਟੇਲ ਤੁਸੀਂ ਫੋਨ 'ਤੇ ਪੁੱਛ ਲਓ ਦੁਬਾਰੇ, ਕ੍ਰੋਸ ਹੈਗੀਆਂ ਜਾਂ ਨਹੀਂ ਹੈਗੀਆਂ। ਤੇ ਪੱਠਾਂ ਪੁੱਠਾਂ ਵਧੀਆ ਗਈਆਂ ਵੀਰ ਕੋਲੇ ਕੁਆਲਿਟੀ ਦੀਆਂ, ਥੋੜ੍ਹੇ ਜਾਨਵਰ ਲਿੱਸੇ ਜ਼ਰੂਰ ਹੈਗੇ ਆ। ਤੇ ਕਿਸੇ ਮੇਰੇ ਵੀਰ ਨੇ ਹੋਰ ਵੀ ਵੀਡੀਓ ਪਾਉਣੀ ਹੁੰਦੀ ਆ, ਤਾਂ ਉਹ ਆਪਣੇ ਨਾਲ ਫੋਨ 'ਤੇ ਰਾਬਤਾ ਕਰ ਸਕਦਾ, ਠੀਕ ਆ। ਤੇ ਥੋੜ੍ਹਾ ਜਿਹਾ ਸ਼ਡਿਊਲ ਬਿਜੀ ਹੁੰਦਾ, ਤਾਂ ਕਰਕੇ ਕਈ ਵਾਰੀ ਵੀਡੀਓ ਲੇਟ ਪੈਂਦੀ ਆ। ਹੁਣ ਇਸ ਵੀਰ ਨੇ ਵੀ ਵੀਡੀਓ ਸੈਂਡ ਕੀਤੀ ਨੂੰ ਆਪਣੀ 3 ਦਿਨ ਹੋ ਗਏ, ਤੇ ਅੱਜ ਟਾਈਮ ਲੱਗਿਆ ਗਾ, ਤੇ ਥੋੜ੍ਹਾ ਜਿਹਾ ਬਿਜੀ ਸੀਗੇ, ਤਾਂ ਇਸ ਲਈ ਮਾਫੀ ਚਾਹੁੰਦੇ ਆ। ਜਾਨਵਰ ਬਹੁਤ ਵਧੀਆ ਗੇ, ਜਾਨਵਰ ਨਹੀਂ ਮਾੜੇ ਹੈਗੇ, ਥੋੜ੍ਹੀ ਜਿਹੀ ਦੇਖ ਰੇਖ ਦੀ ਕਮੀ ਹੋ ਗਈ, ਬਾਈ ਕਹਿੰਦਾ ਟਾਈਮ ਘੱਟ ਲੱਗਦਾ ਗਾ। ਤਾਂ ਇਸ ਲਈ ਤੁਸੀਂ ਫੋਨ 'ਤੇ ਗੱਲ ਕਰਕੇ ਆਪਦਾ ਸਾਰੇ ਜਾਨਵਰ ਖਰੀਦ ਸਕਦੇ ਹੋ, ਠੀਕ ਆ। ਤੇ ਹੋਰ ਵੀ ਕਿਸੇ ਨੇ ਵੀਡੀਓ ਪਾਉਣੀ ਹੁੰਦੀ ਆ, ਉਹ ਆਪਾਂ ਨੂੰ ਵੀਡੀਓ ਭੇਜ ਦਿਆ ਕਰੋ, ਆਪਾਂ ਆਪਣੇ ਚੈਨਲ 'ਤੇ ਪਾ ਦਿਆਂਗੇ, ਠੀਕ ਆ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਈ ਵਾਰੀ ਤੁਹਾਡਾ ਕੋਈ ਦੋਸਤ ਮਿੱਤਰ ਜਾਨਵਰ ਲੈਣਾ ਚਾਹੁੰਦਾ ਤਾਂ ਉਹਦੇ।